ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਵੀਡੀਓ 'ਚ, ਤੇ ਆਪਾਂ ਤੁਹਾਡੇ ਸਾਰੇ ਕਮੈਂਟ ਵੀ ਪੜਾਂਗੇ। ਤੁਸੀਂ ਕੀ ਕਹਿੰਦੇ ਹੋ ਕਮੈਂਟਾਂ 'ਚ, ਕਿਹੜੀ ਗੱਡੀ ਬਾਰੇ, ਕਿਹੜੀ ਮਸ਼ੀਨਰੀ ਬਾਰੇ, ਕਿਹੜੇ ਏਰੀਆ 'ਚੋਂ ਤੁਸੀਂ ਕਮੈਂਟ ਕਰਦੇ ਹੋ, ਸਾਰਾ ਕੁਝ ਆਪਾਂ ਦੇਖਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ, ਗੱਡੀ, ਮੋਟਰਸਾਈਕਲ, ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜੋ ਆਪਣੇ WhatsApp number ਤੇ ਵੀਡੀਓ ਜਾਣਕਾਰੀ, ਫੋਟੋਆਂ। ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਤੁਹਾਨੂੰ ਮਿਲ ਗਿਆ ਹੋਊਗਾ। ਪਹਿਲੀ ਗੱਡੀ ਆਪਾਂ ਸਵਿਫਟ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ, ਸੈਕਿੰਡ ਓਨਰ ਗੱਡੀ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਬਟਾਲਾ ਮਾਲਕ ਦਾ ਏਰੀਆ, ਪਚੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ, ਵਧੀਆ ਗੱਡੀ ਆ, ਸੋਹਣੀ ਗੱਡੀ ਆ। ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਪੂਰੀ ਵਧੀਆ ਪਈ ਆ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ ਤੇ ਮਾਲਕ ਦੀ ਗੱਡੀ ਆ ਜੀ। ਰੇਟ ਤਿੰਨ ਚਾਲੀ ਇੱਕ ਵਾਰੀ ਇਹਨਾਂ ਨੇ ਕਿਹਾ, ਮੌਕੇ ਤੇ ਕਹਿੰਦੇ ਸੀਗੇ ਮਾਲਕ ਵੀ ਘਾਟਾ ਵਾਧਾ ਕਰ ਲਾਂਗੇ, ਬਹਿ ਕੇ ਉੱਪਰ ਨੀਚੇ ਰੇਟ ਹੋ ਜਾਊਗਾ। ਅੰਦਰੋਂ ਪੂਰੀ ਵਧੀਆ, ਫੰਕਸ਼ਨ ਵਗੈਰਾ ਸਾਰੇ ਵਰਕਿੰਗ 'ਚ ਨੇ। ਨੰਬਰ ਬਾਈ ਦਾ ਅਠਾਨਵੇਂ ਪੰਜ ਸੌ ਪੰਜਾਹ ਚੌਂਹਠ ਨੌ ਸੌ ਇਕਾਨਵੇਂ। ਨੰਬਰ ਦੋ ਤੇ ਆਪਣੇ ਕੋਲੇ dzire ਵੀ ਡੀ ਆਈ ਗੱਡੀ ਪਹੁੰਚੀ ਹੈ, ਬਿਲਕੁਲ ਨਵੀਂ ਫਰੈਸ਼, ਦੋ ਹਜ਼ਾਰ ਉੱਨੀ ਮਾਡਲ ਗੱਡੀ ਹੈ, ਫਾਸਟ ਓਨਰ ਹੈ ਜੀ। ਗੱਡੀ ਦੀਆਂ ਫੋਟੋਆਂ ਚੈੱਕ ਕਰੋ ਤੁਸੀਂ, ਬਹੁਤ ਵਧੀਆ ਗੱਡੀ ਹੈ ਤੇ ਸਾਰਿਆਂ ਨੂੰ ਪਸੰਦ ਆਊਗੀ ਕਿਉਂਕਿ ਰੱਖੀ ਬਹੁਤ ਸੰਭਾਲ ਕੇ ਹੋਈ ਆ ਮਾਲਕ ਨੇ। ਉੱਨੀ ਮਾਡਲ ਹੈ, ਫਾਸਟ ਓਨਰ ਹੈ, ਗੱਡੀ ਖੜੀ ਆ ਫਿਰੋਜ਼ਪੁਰ ਏਰੀਆ 'ਚ ਤੇ ਨਵੇਂ ਟਾਇਰਾਂ 'ਚ। ਸੱਤ ਲੱਖ ਤੇ ਵੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਰੱਖੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਬਾਕੀ ਅੰਦਰੋਂ ਵੀ ਇਹਨਾਂ ਨੇ ਬਹੁਤ ਸੋਹਣੀਆਂ ਫੋਟੋਆਂ ਖਿੱਚ ਕੇ ਭੇਜੀਆਂ। ਇੰਟੀਰੀਅਰ ਚੈੱਕ ਕਰੋ, ਸੀਟ ਕਵਰ ਚੈੱਕ ਕਰੋ, ਬਹੁਤ ਟੌਪ ਕੁਆਲਿਟੀ ਦੇ ਸੀਟ ਕਵਰ ਇਹਨਾਂ ਨੇ ਚੜਵਾ ਰੱਖਿਆ। ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਆ, ਕਮੀ ਪੇਸ਼ੀ ਕੋਈ ਨਹੀਂ, ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ। ਟਾਇਰ ਦੇਖ ਲਓ, ਟਾਇਰਾਂ 'ਚ ਅਲਾਈ ਦੇਖ ਲਓ, ਬਹੁਤ ਸ਼ੌਂਕ ਨਾਲ ਤੇ ਬਹੁਤ ਸੰਭਾਲ ਕੇ ਮਾਲਕ ਨੇ ਗੱਡੀ ਰੱਖੀ ਹੋਈ ਆ। ਰੇਟ ਰੂਟ ਤੁਹਾਨੂੰ ਪਤਾ ਸਾਰਾ ਕੁਝ ਲੱਗ ਹੀ ਗਿਆ। ਜੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਗੱਲਬਾਤ ਕਰ ਲਿਓ। ਨੰਬਰ ਇਕਾਨਵੇਂ ਛੇ ਸੌ ਤਿਰਾਸੀ ਚਾਰ ਜ਼ੀਰੋ ਨੌ। ਤੀਸਰੀ ਗੱਡੀ ਆਪਣੇ ਕੋਲੇ ਵਰਨਾ ਐਸ ਐਕਸ ਪਹੁੰਚੀ ਹੈ, ਦੋ ਹਜ਼ਾਰ ਬਾਰਾਂ ਮਾਡਲ, ਫਾਸਟ ਓਨਰ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਇਸ ਗੱਡੀ ਦੀ ਕੀਮਤ ਹੈ ਜੀ। ਗੱਡੀ ਖੜੀ ਹੈ ਫਿਰੋਜ਼ਪੁਰ ਏਰੀਆ 'ਚ, ਨਵੇਂ ਟਾਇਰਾਂ 'ਚ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ, ਨਵੇਂ ਟਾਇਰਾਂ 'ਚ, ਕੋਈ ਨੁਕਸ ਨਹੀਂ ਗੱਡੀ 'ਚ। ਗੱਡੀ ਦਾ ਰੰਗ ਸਾਰਾ ਜੈਨੂਅਨ ਹੈ ਜੀ। ਬਾਕੀ ਇੰਜਨ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਬੰਪਰ ਵਗੈਰਾ ਸਾਰਾ ਕੁਝ ਵਧੀਆ, ਅੰਦਰੋਂ ਵੀ ਪੂਰੀ ਵਧੀਆ, ਇੰਟੀਰੀਅਰ ਵਗੈਰਾ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਸੋਹਣੀ ਗੱਡੀ ਹੈ। ਜਾ ਕੇ ਤੁਸੀਂ ਦੇਖਣੀ ਹੈ ਤਾਂ ਫਿਰੋਜ਼ਪੁਰ ਗੱਡੀ ਖੜੀ ਹੈ, ਜਾ ਕੇ ਦੇਖ ਲਿਓ। ਦੋ ਪਚਾਸੀ ਕੀਮਤ ਦੇ ਵਿੱਚ ਆਪਣੇ ਕੋਲੇ ਪਹੁੰਚੀ ਹੈ ਤੇ ਕਿਸੇ ਨੇ ਦੇਖਣੀ ਹੈ ਗੱਡੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਿਓ ਤੇ ਫਿਰੋਜ਼ਪੁਰ ਜਾ ਕੇ ਦੇਖ ਲਿਓ, ਟਰਾਈ ਲੈ ਲਿਓ ਤੇ ਇੰਜਨ ਗੇਅਰ ਚੈੱਕ ਕਰਕੇ, ਕਾਗਜ਼ ਪੱਤਰ ਦੇਖ ਕੇ, ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਨੰਬਰ ਬਾਈ ਦਾ ਚੁਰਾਨਵੇਂ ਸੱਤ ਸੌ ਤਿਰਾਸੀ ਅਠਾਸੀ ਅੱਠ ਸੌ ਛਿਹੱਤਰ।
ਹੁਣ ਤੁਸੀਂ ਦੇਖੋ ਜੀ, ਆਪਣੇ ਕੋਲ ਇੱਕ ਕਰੋਲਾ ਗੱਡੀ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ, ਛੇ ਮਾਡਲ ਗੱਡੀ ਆ ਬਾਈ। ਪਚਾਨਵੇਂ ਹਜ਼ਾਰ ਰੁਪਿਆ ਇਸ ਗੱਡੀ ਦੀ ਕੀਮਤ ਆਪਣੇ ਕੋਲੇ ਪਹੁੰਚੀ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਗੱਡੀ ਦਾ ਵਧੀਆ, ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ, ਨਵੇਂ ਟਾਇਰਾਂ 'ਚ, ਗੱਡੀ ਦੀ ਕੰਡੀਸ਼ਨ ਵਧੀਆ। ਬਾਕੀ ਜਿਹੜਾ ਰੇਟ ਹੈ ਉੱਪਰ ਥੱਲੇ ਹੋ ਜਾਊਗਾ ਇੱਕ ਵਾਰੀ। ਰੇਟ ਪਚਾਨਵੇਂ ਹਜ਼ਾਰ ਰੁਪਿਆ ਮਾਲਕ ਵੱਲੋਂ ਡਿਮਾਂਡ ਤੇ ਮੰਗ ਪਹੁੰਚੀ ਹੈ। ਬਾਕੀ ਕਿੰਨਾ ਮੌਕੇ ਤੇ ਘਾਟਾ ਵਾਧਾ ਹੋਊਗਾ ਉਹ ਮੌਕੇ ਤੇ ਹੀ ਪਤਾ ਲੱਗੂਗਾ ਜੀ, ਪਹਿਲਾਂ ਕੋਈ ਅੰਦਾਜ਼ਾ ਨਹੀਂ। ਸੌਦਾ ਹੋ ਜੇ ਪਚਾਸੀ ਹਜ਼ਾਰ ਦਾ ਹੀ ਹੋ ਜੇ, ਸੌਦਾ ਹੋ ਜੇ ਨੱਬੇ ਦਾ ਹੋ ਜੇ, ਹੋ ਸਕਦਾ ਹੋਰ ਵੀ ਥੱਲੇ ਰੇਟ ਵਗ ਜੇ ਜਾਂ ਫਿਰ ਮਾੜਾ ਮੋਟਾ ਘਟੇ, ਉਹ ਮੌਕੇ ਦੀ ਗੱਲ ਹੁੰਦੀ ਹੈ ਜੀ। ਤੇ ਅੰਮ੍ਰਿਤਸਰ ਤੋਂ ਗੱਡੀ ਪਹੁੰਚੀ ਹੈ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਇਕਿਆਸੀ ਨੌ ਸੌ ਉਣਹੱਤਰ ਤੇ ਚੁਰਾਨਵੇਂ ਤਿੰਨ ਸੌ ਸਤੱਤਰ, ਆਹ ਮਾਲਕ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਕਰੋਲਾ ਗੱਡੀ ਹੈ ਜੀ। ਬਾਕੀ ਗੱਡੀਆਂ ਦੀ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ ਜੀ। ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ, ਅੱਗੇ ਤੁਹਾਨੂੰ ਸਕੋਰਪੀਓ ਗੱਡੀ ਤੇ ਆਲਟੋ ਗੱਡੀ ਹੋਰ ਵੀ ਮਸ਼ੀਨਰੀਆਂ ਮਿਲਣਗੀਆਂ। ਆਲਟੋ ਗੱਡੀ ਆਪਾਂ ਸਿਰਫ ਪੰਜਾਹ ਕੁ ਹਜ਼ਾਰ ਦੀ ਲੈ ਕੇ ਪਹੁੰਚਿਆ, ਰੇਟ ਉਹਦਾ ਵੀ ਘਾਟਾ ਵਾਧਾ ਹੋ ਜਾਊਗਾ। ਤੇ ਜਿੰਨੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚਦੇ ਆ ਜੀ, ਕਿਸੇ ਦਾ ਰੇਟ ਕੋਈ ਫਿਕਸ ਨਹੀਂ ਹੁੰਦਾ। ਜੇ ਕੋਈ ਫਿਕਸ ਰੇਟ 'ਚ ਆਪਣੇ ਕੋਲੇ ਗੱਡੀ ਜਾਂ ਕੋਈ ਮਸ਼ੀਨਰੀ ਪਹੁੰਚਦੀ ਹੈ ਤਾਂ ਉਸੇ ਵੇਲੇ ਆਪਾਂ ਦੱਸ ਦਿੰਦੇ ਆ ਵੀ ਇਸ ਗੱਡੀ ਦਾ ਭਾਈ ਜਾਂ ਇਸ ਮਸ਼ੀਨਰੀ ਦਾ ਰੇਟ ਫਿਕਸ ਹੈ, ਇਹਦਾ ਉੱਪਰ ਥੱਲੇ ਹੋਣਾ ਨਹੀਂ। ਬਾਕੀ ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚਦੇ ਆ ਸਾਰਿਆਂ ਦਾ ਰੇਟ ਉੱਪਰ ਨੀਚੇ ਹੁੰਦਾ ਹੀ ਹੁੰਦਾ ਜੀ। ਬਾਕੀ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ ਤੁਸੀਂ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ, ਗੱਡੀ, ਮੋਟਰਸਾਈਕਲ, ਹਵੇਲੀ, ਮਹਿਲ, ਕੁਝ ਵੀ ਹੈ, ਚਾਹੇ ਪਿਕਅਪ ਹੈ, ਛੋਟਾ ਹਾਥੀ ਹੈ, ਵੱਡਾ ਹਾਥੀ ਹੈ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਤਰ੍ਹਾਂ ਦੀ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਮੋਟਰਸਾਈਕਲ ਦੀ, ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ, ਚੰਗੀ ਲੱਗ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਚੈਨਲ ਤੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਇੱਕ ਸਕੋਰਪੀਓ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਆਹ ਦੇਖੋ ਜੀ, ਸਕੋਰਪੀਓ ਗੱਡੀ ਆ, ਕੰਡੀਸ਼ਨ ਦੀ ਆਲ ਓਕੇ ਹੈ ਜੀ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਵੀ ਦੇਖ ਸਕਦੇ ਹੋ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ ਤੇ ਨੁਕਸ ਕੋਈ ਨਹੀਂ ਹੈਗਾ ਜੀ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਸਤਾਰਾਂ ਮਾਡਲ ਗੱਡੀ ਹੈ ਜੀ, ਸਤਾਰਾਂ ਅਠਾਰਾਂ ਮਾਡਲ ਹੈਗੀ।
ਤੇ ਕੰਡੀਸ਼ਨ ਵਧੀਆ, ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਹੋਊਗਾ ਜੀ। ਠੀਕ ਹੈ ਜੀ, ਕਰਨਾਲ ਮਾਲਕ ਦਾ ਏਰੀਆ ਗਾ, ਕਰਨਾਲ ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਜਾ ਕੇ ਗੱਡੀ ਦੇਖਣੀ ਹੈਗੀ। ਤੇ ਸਤਾਰਾਂ ਮਾਡਲ ਗੱਡੀ ਆ, ਬਾਕੀ ਵੈਲਿਡ ਤੁਹਾਨੂੰ ਪਤਾ ਲੱਗ ਹੀ ਗਿਆ ਕਿੱਥੋਂ ਤੱਕ ਹੈ, ਦੋ ਹਜ਼ਾਰ ਤੇਤੀ ਤੱਕ। ਤੇ ਵਧੀਆ ਗੱਡੀ ਹੈ ਜੀ, ਸੋਹਣੀ ਗੱਡੀ ਹੈ, ਟਾਇਰਾਂ 'ਚ ਅਲਾਏ ਵਗੈਰਾ ਲੱਗੇ ਹੋਏ ਨੇ, ਹਰਿਆਣਾ ਨੰਬਰ ਹੈ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਤੁਸੀਂ ਨੋਟ ਕਰ ਲਿਆ ਹੋਊਗਾ, ਸਕਰੀਨ ਤੇ ਮਿਲ ਗਿਆ ਹੋਊਗਾ। ਇੱਕ ਅਲਟੋ ਗੱਡੀ ਹੁਣ ਤੁਸੀਂ ਦੇਖੋ ਜੀ, ਅਲਟੋ ਗੱਡੀ ਆ, ਦੋ ਹਜ਼ਾਰ ਚਾਰ ਮਾਡਲ ਹੈ, ਇਕਵੰਜਾ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਹੈ। ਮੌਕੇ ਤੇ ਘਾਟਾ ਵਾਧਾ ਪੂਰਾ ਹੋਊਗਾ, ਹੋ ਸਕਦਾ ਗੱਡੀ ਪੰਤਾਲੀ ਹਜ਼ਾਰ 'ਚ ਹੀ ਆ ਜੇ, ਹੋ ਸਕਦਾ ਅੜਤਾਲੀ ਹਜ਼ਾਰ 'ਚ ਹੋ ਜੇ, ਤੇ ਮਤਲਬ ਕਿ ਪੰਤਾਲੀ ਤੋਂ ਉੱਪਰ ਉੱਪਰ ਗੱਡੀ ਦਾ ਸੌਦਾ ਹੋਊਗਾ, ਕਿੰਨੇ ਮਰਜ਼ੀ ਦਾ ਹੋ ਜੇ ਜੀ। ਬਾਕੀ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ, ਨੰਬਰ ਹੈ ਜੀ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਤੁਹਾਡੇ ਕਮੈਂਟ ਜਿਹੜੇ ਤੁਸੀਂ ਕੀਤੇ ਹੋਏ ਆ ਉਹ ਮੈਂ ਦੱਸਦਾ ਜੀ, ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ ਆਪਾਂ। ਇੱਕ ਆਪਣੇ ਕੋਲੇ ਬਾਈ ਐਚ ਨਾਮ ਤੋਂ ਇੱਕ ਆਪਣੇ ਕੋਲੇ ਕਮੈਂਟ ਪਹੁੰਚਿਆ, ਇਹਨਾਂ ਨੇ ਕਿਹਾ ਵੈਰੀ ਗੁੱਡ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਦਰਸ਼ਨ ਸਿੰਘ ਇਹਨਾਂ ਨੇ ਕਿਹਾ ਨਾਈਸ ਵੀਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਵੀ। ਤੇ ਆਪਣੇ ਕੋਲੇ ਲਲਿਤ ਸਿੰਘ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਿਹਾ ਵੀਡੀਓ ਬਹੁਤ ਖੂਬ, ਬਹੁਤ ਸੋਹਣੀ ਵੀਡੀਓ ਬਣਾਉਂਦੇ ਹੋ, ਬਹੁਤ ਸ਼ੁਕਰੀਆ ਭਾਜੀ। ਤੇ ਤੁਸੀਂ ਕਮੈਂਟ ਕੀਤਾ, ਬਹੁਤ ਸੋਹਣਾ ਕਮੈਂਟ ਕੀਤਾ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਇੱਕ ਆਪਣੇ ਕੋਲੇ ਜੇ ਮਾਲ ਸਿੰਘ ਇਹਨਾਂ ਨੇ ਕਿਹਾ ਜੀ ਕੋਈ ਪੰਜਾਹ ਹਜ਼ਾਰ ਦੀ ਕੋਈ ਗੱਡੀ ਹੋਵੇ ਤਾਂ ਪਲੀਜ਼ ਦੱਸਿਓ ਕਿਹੜੀ ਗੱਡੀ ਤੁਹਾਨੂੰ ਚਾਹੀਦੀ ਹੈ ਜੀ ਪੰਜਾਹ ਹਜ਼ਾਰ ਦੀ ਡਿਮਾਂਡ ਦੇ ਵਿੱਚ, ਤਾਂ ਮੈਨੂੰ ਦੱਸਿਓ ਕਮੈਂਟ ਕਰਕੇ ਲਾਜ਼ਮੀ। ਬਾਕੀ ਜਿਹੜੀ ਆਹ ਵੀਡੀਓ ਇਹਦੇ ਵਿੱਚ ਤੁਸੀਂ ਅਲਟੋ ਗੱਡੀ ਦੇਖਿਓਗੀ, ਉਹ ਵੀ ਵਧੀਆ ਸਸਤੀ ਗੱਡੀ ਹੈ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਕਿਸ਼ਨ ਕੁਮਾਰ ਦਾ ਪਹੁੰਚਿਆ ਜੀ। ਕਿਸ਼ਨ ਕੁਮਾਰ ਜੀ ਕਹਿੰਦੇ ਆ ਬਹੁਤ ਸੋਹਣੀ ਵੀਡੀਓ ਬਣਾਉਂਦੇ ਹੋ ਤੇ ਤੁਹਾਡੀ ਆਵਾਜ਼ ਬਹੁਤ ਵਧੀਆ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਬਹੁਤ ਸੋਹਣਾ ਕਮੈਂਟ ਕੀਤਾ ਤੁਸੀਂ, ਬਹੁਤ ਵਧੀਆ ਹੋ, ਤਾਂ ਹੀ ਤੁਹਾਨੂੰ ਸਾਰੇ ਵਧੀਆ ਲੱਗਦੇ ਆ ਜੀ। ਬਾਕੀ ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ ਤੇ ਤੁਹਾਡਾ ਹਰ ਰੋਜ਼ ਸਵਾਗਤ ਹੈ ਜੀ। ਤੇ ਜਿੰਨੇ ਤੁਸੀਂ ਕਮੈਂਟ ਕਰਦੇ ਹੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਦੇ ਕਮੈਂਟ ਆਪਾਂ ਕੱਲ੍ਹ ਨੂੰ ਪੜਾਂਗੇ, ਅੱਜ ਲਈ ਬਸ ਇੰਨੇ ਜੀ, ਜ਼ਿਆਦਾ ਕਮੈਂਟ ਪੜ੍ਹਨ ਲੱਗ ਗਏ ਤਾਂ ਜ਼ਿਆਦਾ ਲੰਮੀ ਵੀਡੀਓ ਹੋ ਜਾਊਗੀ। ਬਾਕੀ ਕੱਲ੍ਹ ਨੂੰ ਆਪਾਂ ਜ਼ਿਆਦਾ ਕਮੈਂਟ ਪੜਾਂਗੇ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਮੈਂਟ ਲਾਜ਼ਮੀ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਉੱਪਰ ਆਪਣਾ ਨੰਬਰ ਹੈ ਜਿਹੜਾ WhatsApp number ਉਹ ਲਾਜ਼ਮੀ ਨੋਟ ਕਰ ਲਓ ਸਤੱਤਰ ਵਾਲਾ, ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ ਜੀ।